ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਤੇ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੇ ਹਾਂ ਸਟੇਟ ਸਲਵਾਰ ਦੀ ਕਟਿੰਗ, ਤੇ ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਾਂਗੇ, ਤੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰਨਾ ਹੈ, ਠੀਕ ਹੈ ਜੀ। ਤੇ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਕੱਪੜਾ ਲੈ ਲਿਆ ਜੀ, ਇਹ ਢਾਈ ਮੀਟਰ ਕੱਪੜਾ ਹੈ। ਇਹਦੀ ਆਪਾਂ ਜਿਹੜੀ ਡਬਲ ਤਹਿ ਕਰ ਲਈ ਆ, ਫੋਰ ਫੋਲਡ ਕਰ ਲਿਆ ਇਹਨੂੰ ਆਪਾਂ। ਤੇ ਜਿਹੜੀ ਇਹਦੀ ਕੰਨੀ ਵਾਲੀ ਸਾਈਡ ਆ, ਉਹ ਆਪਾਂ ਆਪਣੀ ਸਾਈਡ ਰੱਖਣੀ ਆ, ਠੀਕ ਹੈ ਜੀ। ਤੇ ਇੱਧਰ ਇਹਦੀ ਬੰਦ ਵਾਲੀ ਸਾਈਡ ਆ, ਉਹ ਇਸ ਸਾਈਡ ਰੱਖਾਂਗੇ ਆਪਾਂ। ਆਪਾਂ ਕੱਪੜੇ ਨੂੰ ਬਿਲਕੁਲ ਬਰਾਬਰ ਕਰ ਲਿਆ ਜੀ ਫੋਰ ਫੋਲਡ ਕਰਕੇ। ਪਹਿਲਾਂ ਆਪਾਂ ਸਲਵਾਰ ਦੀ ਲੰਬਾਈ ਲੈਣੀ ਆ ਤੇ ਉਹਦੇ ਵਿੱਚੋਂ ਆਪਾਂ ਬੈਲਟ ਦਾ ਜਿਹੜਾ ਕੱਪੜਾ ਉਹ ਆਪਾਂ ਅਲੱਗ ਕਰਨਾ ਹੈ, ਠੀਕ ਹੈ ਜੀ। ਲੈਂਥ ਦੇ ਵਿੱਚੋਂ ਆਪਣੇ ਕੋਲੇ ਟੋਟਲ ਲੈਂਥ ਆ ਜਿਹੜੀ ਉਹ ਸਲਵਾਰ ਦੀ ਹੈਗੀ ਹੈ ਛੱਤੀ ਇੰਚ, ਤੇ ਆਪਾਂ ਇਹਦੇ ਵਿੱਚੋਂ ਚਾਰ ਇੰਚ ਦੀ ਬੈਲਟ ਪਾਉਣੀ ਹੈ ਤਾਂ ਆਪਣੇ ਕੋਲੇ ਬੱਤੀ ਇੰਚ ਰਹਿ ਗਿਆ ਨਾ। ਛੱਤੀ ਇੰਚ ਲੰਬਾਈ ਕਰਨੀ ਆ ਆਪਾਂ ਇਹਦੀ ਟੋਟਲ, ਇਹਦੇ ਵਿੱਚੋਂ ਆਪਾਂ ਚਾਰ ਇੰਚ ਦੀ ਬੈਲਟ ਪਾ ਦੇਣੀ ਆ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਸਲਵਾਰ ਦੀ ਲੰਬਾਈ ਲਵਾਂਗੇ, ਇੱਕ ਇੰਚ ਆਪਾਂ ਐਕਸਟਰਾ ਰੱਖਾਂਗੇ ਜੀ, ਆਪਣਾ ਇਹਦਾ ਸਿਲਾਈ ਦੇ ਵਿੱਚ ਆਏਗਾ। ਆਪਾਂ ਇਹਦੀ ਤੇਤੀ ਇੰਚ ਲੈਂਥ ਲੈ ਲਈ ਹੈ, ਠੀਕ ਹੈ। ਇਧਰੋਂ ਵੀ ਆਪਾਂ ਉਨਾ ਹੀ ਲੈ ਲੈਣਾ, ਠੀਕ ਹੈ। ਤੇ ਹੁਣ ਆਪਾਂ ਇਹਦਾ ਪੌਂਚਾ ਲੈਣਾ ਜੀ। ਪੌਂਚਾ ਜਿੰਨਾ ਤੁਸੀਂ ਰੱਖਣਾ ਉਸ ਤੋਂ ਇੱਕ ਇੰਚ ਐਕਸਟਰਾ ਰੱਖਣਾ। ਇਧਰੋਂ ਆਪਾਂ ਪੌਂਚਾ ਲਵਾਂਗੇ। ਇੱਥੇ ਮੈਂ ਜੀ ਮੇਰੇ ਆਪਣੇ ਕੋਲੇ ਨਾਪ ਦੇ ਅਕੋਰਡਿੰਗ ਅੱਠ ਇੰਚ ਆਪਾਂ ਪੌਂਚਾ ਰੱਖਣਾ ਤੇ ਆਪਾਂ ਇੱਥੋਂ ਨੌ ਲਵਾਂਗੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਸਲਵਾਰ ਦਾ ਆਸਣ ਰੱਖਣਾ। ਅਗਰ ਤਾਂ ਤੁਸੀਂ ਇਹਦਾ ਆਸਣ, ਤੁਸੀਂ ਨਾਰਮਲ ਸਾਈਜ਼ ਦੀ ਸਲਵਾਰ ਬਣਾਉਣੀ ਆ ਤਾਂ ਇਹਦਾ ਦਸ ਇੰਚ ਹੀ ਲਵਾਂਗੇ, ਤੇ ਆਪਾਂ ਇਹਦੇ ਵਿੱਚ ਆਸਣ ਐਡ ਕਰਨਾ ਤੇ ਆਪਾਂ ਇਹਨੂੰ ਚੌਦਾਂ ਇੰਚ ਲਵਾਂਗੇ ਜੀ ਇੱਥੋਂ ਆਸਣ ਆਪਾਂ, ਠੀਕ ਹੈ ਜੀ। ਆਪਾਂ ਇੱਥੋਂ ਨਿਸ਼ਾਨ ਨੂੰ ਮਿਲਾ ਲਾਂਗੇ। ਛੇ ਇੰਚ ਦਾ ਆਪਾਂ ਇਹਦੇ ਵਿੱਚ ਆਸਣ ਪਾਵਾਂਗੇ ਤੇ ਇਹਨੂੰ ਆਪਾਂ ਆਹ ਇਸ ਸਕੇਲ ਦੀ ਹੈਲਪ ਨਾਲ ਇਹਨੂੰ ਆਪਾਂ ਇੱਥੇ ਨਿਸ਼ਾਨੀ ਲਾਵਾਂਗੇ, ਜਿਹਦੇ ਨਾਲ ਆਪਾਂ ਪੈਂਟ ਪਲਾਜ਼ੋ ਦੀ ਨਿਸ਼ਾਨੀ ਲਾਉਣੀ ਹੈ, ਠੀਕ ਹੈ ਜੀ। ਆਹ ਦੇਖੋ, ਇੱਥੋਂ ਆਪਾਂ ਪੌਂਚਾ ਲੈ ਲਿਆ, ਇਧਰੋਂ ਆਪਾਂ ਆਸਣ ਪਾਵਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ।
ਇਹ ਜਿਹੜਾ ਆਪਣੇ ਕੋਲੇ ਕੱਪੜਾ ਬਚੂਗਾ ਜੀ, ਇਹਦਾ ਆਪਾਂ ਇਹਦੇ ਵਿੱਚ ਆਸਣ ਪਾਵਾਂਗੇ। ਆਪਾਂ ਤੁਹਾਨੂੰ ਸਲਵਾਰ ਬਣਾ ਕੇ ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਇੱਥੋਂ ਇਹਦਾ ਲੈਣਾ ਆਸਣ, ਆ ਦੇਖੋ, ਛੇ ਇੰਚ ਆਪਾਂ ਇਹਦੇ ਵਿੱਚ ਆਸਣ ਪਾਵਾਂਗੇ। ਇੱਥੋਂ ਆਪਾਂ ਇਹਦੀ ਲਵਾਂਗੇ ਦਸ ਇੰਚ ਲੰਬਾਈ। ਇੱਥੋਂ ਆਪਾਂ ਆਸਣ ਜਿਹੜਾ ਉਹ ਦਸ ਇੰਚ ਲਵਾਂਗੇ। ਫਿਰ ਆਪਾਂ ਸਕੇਲ ਨਾਲ ਨਿਸ਼ਾਨੀ ਲਾ ਲਾਂਗੇ। ਇਸ ਤਰ੍ਹਾਂ ਦੇ ਨਾਲ ਜਿਹੜੀ ਆਪਣੀ ਸਲਵਾਰ ਹੈ ਜੀ, ਉਹ ਕਟਿੰਗ ਹੋ ਚੁੱਕੀ ਹੈ। ਆ ਦੇਖੋ, ਠੀਕ ਹੈ। ਇਹ ਹੁਣ ਇਧਰੋਂ ਆਪਾਂ ਇਹਨੂੰ ਕੱਟ ਲਾਂਗੇ, ਜਿਹੜਾ ਐਕਸਟਰਾ ਕੱਪੜਾ ਬਚੂਗਾ ਉਹਦੀ ਆਪਾਂ ਬੈਲਟ ਪਾਵਾਂਗੇ। ਹਿੱਪ ਦੇ ਨਾਪ ਦੇ ਹਿਸਾਬ ਨਾਲ ਆਪਾਂ ਇਹਦੀ ਬੈਲਟ ਕਟਿੰਗ ਕਰਾਂਗੇ। ਆਪਾਂ ਇੱਥੇ ਬੈਲਟ ਲੈਣੀ ਹੈ ਤੇਈ ਇੰਚ, ਥੋੜਾ ਜਿਹਾ ਇਹਦੇ ਵਿੱਚ ਜੋੜ ਪਾਵਾਂਗੇ। ਛੇ ਇੰਚ ਦੀ ਆਪਾਂ ਇਹਦੀ ਕਟਿੰਗ ਕਰਾਂਗੇ। ਕਈ ਸੱਤ ਇੰਚ ਦੀ ਵੀ ਕਰਦੇ ਆ, ਆਪਾਂ ਛੇ ਇੰਚ ਦੀ ਕਰਾਂਗੇ ਕਿਉਂਕਿ ਆਪਾਂ ਬੈਲਟ ਛੋਟੀ ਹੀ ਪਾਉਣੀ ਆ, ਜ਼ਿਆਦਾ ਵੱਡੀ ਨਹੀਂ ਪਾਉਣੀ, ਛੇ ਇੰਚ ਦੀ। ਆਪਾਂ ਇਹ ਨਿਸ਼ਾਨ ਨੂੰ ਸਿੱਧਾ ਮਿਲਾ ਲਾਂਗੇ।
ਇਹ ਹੋ ਗਈ ਆਪਣੀ ਬੈਲਟ, ਇਹ ਹੋ ਗਈ ਆਪਣੀ ਸਲਵਾਰ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਆਪਾਂ ਤੁਹਾਨੂੰ ਸਿਲਾਈ ਦੀ ਵੀਡੀਓ ਵੀ ਸ਼ੇਅਰ ਕਰਾਂਗੇ, ਸਲਵਾਰ ਦੀ ਸਿਲਾਈ ਦੀ। ਤੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਤੁਸੀਂ ਲਾਈਕ ਜ਼ਰੂਰ ਕਰਨਾ ਜੀ। ਧੰਨਵਾਦ।